ਵਿਦੇਸ਼ਾਂ ਦੇ ਚੱਕਰ ਕੱਟਣ ਦਾ 8200 ਕਰੋੜ ਦੇ ਦੋ ਨਵੇਂ ਜਹਾਜ਼ ਲੈ ਕੇ ਰੱਖੇ ਹੋਏ ਉਹਨੇ। ਉਹ ਜੇ ਇੱਕ ਖਰਾਬ ਹੋ ਜੇ, ਦੂਜਾ ਨਾਲ ਦੀ ਨਾਲ ਤਿਆਰ ਹੁੰਦਾ, ਉਹਨੂੰ ਉੱਥੋਂ ਹੀ ਨਹੀਂ ਸਮਾਂ ਮਿਲਦਾ। ਆਪਣੇ ਮਨ ਕੀ ਬਾਤ ਉਹ ਹਰ ਮਹੀਨੇ ਕਰਦੇ ਆ ਰੇਡੀਓ ਤੇ, ਪਰ ਲੋਕਾਂ ਦੀ ਗੱਲ ਸੁਣਨ ਦਾ ਉਹਦੇ ਕੋਲੇ ਕੋਈ ਸਮਾਂ ਨਹੀਂ। ਪਿਛਲੇ 11 ਸਾਲਾਂ ਦੇ ਵਿੱਚ ਇੱਕ ਵੀ ਪ੍ਰੈਸ ਕਾਨਫਰੰਸ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨੇ ਨਹੀਂ ਕੀਤੀ ਕਿ ਲੋਕ ਵਿਰੋਧੀ ਜੋ ਕੰਮ ਉਹ ਕਰ ਰਹੇ ਆ, ਉਹਦੇ ਕੋਈ ਸਵਾਲ ਪੁੱਛਿਆ ਜਾ ਸਕੇ। ਉਹਨੂੰ ਕੋਈ ਪੁੱਛ ਲੇ ਵੀ ਆਹ ਤੂੰ ਕੰਮ ਕਿਉਂ ਸਾਰਾ ਰੇਲਵੇ ਪ੍ਰਾਈਵੇਟ ਕੀਤਾ, ਕਿਉਂ ਤੂੰ ਸਰਕਾਰੀ ਅਦਾਰੇ ਪ੍ਰਾਈਵੇਟ ਕੀਤੇ, ਕਿਉਂ ਤੂੰ ਬਾਹਰਲੇ ਮੁਲਕਾਂ ਦੇ ਕਹਿਣੇ ਮੰਨ ਕੇ ਆ ਸਾਰੇ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਕਹਿਣੇ ਮੰਨ ਕੇ, ਅਡਾਨੀ ਅੰਬਾਨੀ ਵਰਗਿਆਂ ਦੇ ਕਹਿਣੇ ਮੰਨ ਕੇ ਕਿਉਂ ਤੂੰ ਜਿਹੜੇ ਕਿਰਤ ਕਾਨੂੰਨ ਬਣਾਏ ਸੀ ਉਹਨੂੰ ਚਾਰ ਕੋਡਾਂ 'ਚ ਬਦਲਤਾ। ਕੋਈ ਪੁੱਛਣ ਵਾਲਾ ਇਹਨੂੰ ਹੈ ਨਹੀਂ, ਇਹਨੇ ਕੋਈ ਕਾਨਫਰੰਸ ਨਹੀਂ ਕੀਤੀ। ਵਿਰੋਧੀ ਧਿਰ ਹੈ ਜਿਹੜੀ, ਉਹ ਜੇ ਕੋਈ ਚੰਗੀ ਗੱਲ, ਲੋਕਾਂ ਦੇ ਪੱਖ ਦੀ ਗੱਲ ਵੀ ਪੁੱਛਦੀ ਹੈ, ਤਾਂ ਕਿਵੇਂ ਇਹਨੇ ਆਪਣੇ 15-20 ਇਸ ਤਰ੍ਹਾਂ ਦੇ ਮਗਰ ਪਿਛਲੱਗ ਲੱਗੇ ਰੱਖੇ ਹੋਏ ਆ, ਜਿਹੜੇ ਵਿਰੋਧੀ ਧਿਰ ਦਾ ਬਿਲਕੁਲ ਮਜ਼ਾਕ ਬਣਾਉਣ ਦਾ, ਉਹਦੀ ਚੰਗੀ ਗੱਲ ਦਾ ਵੀ। ਜਿਹੜੀ ਪ੍ਰੈਸ ਹੈ ਦੇਸ਼ ਦੀ, ਉਹ ਵੀ ਇਹਨੇ ਆਪਣੀ ਰਖੇਲ ਬਣਾਈ ਹੋਈ ਹੈ। ਇੱਥੋਂ ਤੱਕ ਕਿ ਕੋਰਟਾਂ ਜਿਹੜੀਆਂ ਹਿੰਦੁਸਤਾਨ ਦੀਆਂ, ਜਿਨ੍ਹਾਂ ਤੋਂ ਲੋਕਾਂ ਨੂੰ ਉਮੀਦ ਹੁੰਦੀ ਆ ਕੋਈ ਨਿਆਂ ਮਿਲਣ ਦੀ, ਉਹ ਵੀ ਇਹਦੇ ਥੱਲੇ ਆ, ਉਹ ਵੀ ਇਹਨੂੰ ਪੁੱਛ ਕੇ ਗੱਲ ਕਰਦੇ ਆ। ਯਾਨੀ ਕਿ ਮੈਂ ਕਹਾਂ ਸਿੱਧੇ ਲਫ਼ਜ਼ਾਂ ਵਿੱਚ ਤੁਹਾਨੂੰ ਇਨਸਾਫ ਮਿਲਣ ਦੇ ਸਾਰੇ ਦਰਵਾਜ਼ੇ ਇਸ ਵੇਲੇ ਬੰਦ ਹੈ। ਜੇ ਕੁਛ ਤੁਸੀਂ ਕਰ ਸਕਦੇ ਹੋ, ਅੱਜ ਸਿਕੰਦਰ ਸਿੰਘ ਜੀ ਨੇ ਦੱਸਿਆ ਕਿ 25 ਕਰੋੜ ਲੋਕ ਹਿੰਦੁਸਤਾਨ ਦੇ ਇਸ ਹੜਤਾਲ ਸ਼ਾਮਲ ਹੋ ਰਿਹਾ। ਜਿਸ ਦੇਸ਼ ਦੀ 20% ਆਬਾਦੀ ਮੁਲਾਜ਼ਮਾਂ ਤੋਂ ਬਿਨਾਂ, 20% ਆਬਾਦੀ ਜੇ ਸੜਕਾਂ ਤੇ ਬੈਠੀ ਅੱਜ, ਤਾਂ ਮੋਦੀ ਸਰਕਾਰ ਇਸ ਨੂੰ ਵਿਸ਼ਵ ਗੁਰੂ ਕਿਵੇਂ ਕਹੇਗਾ? ਮੈਂ ਕਹਾਂਗਾ ਕਿ ਹੜਤਾਲਾਂ ਦੇ ਰੂਪ 'ਚ ਹਿੰਦੁਸਤਾਨ ਇੱਕ ਵਿਸ਼ਵ ਗੁਰੂ ਬਣ ਜਾਏਗਾ, ਜਦੋਂ ਸਾਰਾ ਪੰਜਾਬ ਉੱਠ ਕੇ ਸੜਕਾਂ ਤੇ ਆ, ਸਾਰਾ ਹਿੰਦੁਸਤਾਨ ਸੜਕਾਂ ਤੇ ਹੋਵੇਗਾ, ਕਿਉਂਕਿ ਸਾਡੀ ਗੱਲ ਸੁਣਨ ਵਾਲਾ ਕੋਈ ਨਹੀਂ, ਨਾ ਇੱਥੇ ਕਾਰਜਪਾਲਿਕਾ, ਨਾ ਨਿਆਂਪਾਲਿਕਾ, ਨਾ ਪ੍ਰੈਸ। ਕੋਈ ਪ੍ਰੈਸ ਸਾਰੀ ਦਿਹਾੜੀ ਜਿੰਨੇ ਤੁਸੀਂ ਕਿਸੇ ਚੈਨਲ ਤੇ ਲਾ ਕੇ ਦੇਖ ਲਓ, ਮੋਦੀ, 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 ਅਡਾਨੀ, ਅਡਾਨੀ, ਅਡਾਨੀ। ਇਹਨਾਂ ਨੂੰ ਹੋੜ ਇੱਕੋ ਗੱਲ ਦੀ ਲੱਗੀ ਹੋਈ ਹੈ ਕਿ ਕਿਵੇਂ ਏਸ਼ੀਆ ਦੇ ਵਿੱਚ, ਕਿਵੇਂ ਸਾਰੇ ਮੁਲਕਾਂ ਦੇ ਉੱਤੋਂ ਮੇਰੇ ਹਿੰਦੁਸਤਾਨ ਦਾ ਕੋਈ ਬੰਦਾ ਅਮੀਰ ਹੋ ਜਾਵੇ ਇੱਕ, ਤਾਂ ਮੇਰਾ ਨਾਂ ਚੱਲੇ ਦੁਨੀਆ 'ਚ। ਇਹ ਨਹੀਂ ਵੀ ਮੈਂ ਕਿੰਨੇ ਕਰੋੜ ਲੋਕਾਂ ਦਾ, 140 ਕਰੋੜ ਲੋਕਾਂ ਦਾ ਗਲ ਘੁੱਟ ਕੇ ਉਹਨਾਂ ਦੀ ਰੋਜੀ ਰੋਟੀ ਖੋਹ ਕੇ ਅਡਾਨੀ ਨੂੰ ਦੇ ਰਿਹਾ। ਇਸ ਕਰਕੇ ਉਹ ਸਿਰਫ ਆਪਦੇ ਨੰਬਰ ਬਣਾਉਣ ਵਾਸਤੇ ਤੁਹਾਡੇ ਸਾਰੇ ਅੱਜ ਇਹਨਾਂ ਦੇ ਅਡਾਨੀ ਅੰਬਾਨੀ 11 11 ਕਰੋੜ ਰੁਪਈਆ ਸਾਲ ਦੀ ਤਨਖਾਹ ਲੈਂਦਾ ਹੈ। ਇਹਨਾਂ ਦੇ ਮੁੰਡੇ ਅਨਪੜ੍ਹ ਜਿਹੜੇ ਲੋਲੜ ਜੇ ਤੁਸੀਂ ਦੇਖਿਆ ਹੋਣਾ ਵਿਆਹ ਪਿੱਛੇ ਜੇ ਅਡਾਨੀ ਦਾ ਮੁੰਡਾ, ਉਹ ਕਿਵੇਂ CEO ਬਣੇ ਹੋਏ ਆ, ਕਿਵੇਂ ਉਹ 10-10 ਕਰੋੜ ਦਾ ਪੈਕੇਜ ਲੈ ਰਿਹਾ ਤੇ ਤੁਹਾਡਾ ਐਮਟੈਕ, ਪੋਸਟ ਗ੍ਰੈਜੂਏਟ, ਤਿੰਨ ਤਿੰਨ ਡਿਗਰੀਆਂ ਚੱਕਿਆ ਮੁੰਡਾ ਅੱਜ ਕਿਵੇਂ 5-5, 10 ਹਜ਼ਾਰ ਤੇ ਕਾਰਪੋਰੇਟ ਦਾ। ਕੱਲ੍ਹ ਇੱਕ ਮੁੰਡੇ ਦੀ ਖਬਰ ਆਈ, ਮੈਂ ਹੈਰਾਨ ਹੋ ਗਿਆ, ਪੁਲਿਸ ਥਾਣੇ ਵਿੱਚ ਉਹ ਮੁੰਡਾ ਬੀਟੈਕ ਕੀਤੀ ਉਹਦੀ, ਪੜ੍ਹਿਆ ਲਿਖਿਆ ਮੁੰਡਾ ਪਾਣੀ ਪਿਆਉਣ ਤੇ ਲੱਗਿਆ ਸੀ। ਕਿਵੇਂ ਉਹਦੀ ਲਾਸ਼ ਕੋਠੇ ਤੋਂ ਮਿਲੀ ਹੈ, ਉਹਨਾਂ ਨੇ ਕਿਵੇਂ ਉਹਨੇ ਵਿਚਾਰੇ ਨੇ ਸੁਸਾਈਡ ਕੀਤਾ, ਕੀ ਕੀਤਾ। ਉਹ ਪਾਣੀ ਪਿਆਉਣ ਤੇ ਲੱਗਿਆ ਥਾਣੇ 'ਚ ਯਾਰ, 5000 ਰੁਪਏ ਦੇ ਵਿੱਚ, ਪੜ੍ਹਿਆ ਲਿਖਿਆ ਮੁੰਡਾ, ਗ੍ਰੈਜੂਏਟ। ਉਹ ਕਿਵੇਂ ਸਾਡੇ ਮੁਲਕ ਦਾ ਹਾਲ ਹੋ ਰਿਹਾ। ਸੋ ਲੋਕੋ, ਜੇ ਅਸੀਂ ਨਾ ਉੱਠਾਂਗੇ, ਅੱਜ ਤੁਸੀਂ ਉੱਠੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਉੱਠ ਕੇ ਤੁਸੀਂ ਇਸ ਤਰ੍ਹਾਂ ਲੱਗੇ ਹੋ, ਸਾਨੂੰ ਵੀ ਤੁਹਾਡੇ 'ਚ ਆ ਕੇ ਅੱਜ ਫਖਰ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਬਜ਼ੁਰਗ ਵੀ ਤੁਹਾਡੇ ਕਿਸੇ ਕੰਮ, ਭਾਵੇਂ ਅਸੀਂ 1985 ਤੋਂ ਲੈ ਕੇ ਟ੍ਰੇਡ ਯੂਨੀਅਨ ਕੰਮ ਕਰਦੇ ਰਹੇ ਹਾਂ, ਪਰ ਅੱਜ ਇੱਥੇ ਆ ਕੇ ਬੜੀ ਖੁਸ਼ੀ ਹੋਈ ਕਿ ਤੁਸੀਂ ਜਾਗਦੇ ਜ਼ਮੀਰ ਵਾਲੇ ਲੋਕ ਬੈਠੇ ਹੋ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।